ਜੈ ਬਾਬਾ ਸੁਖਾਨੰਦ ਬਾਬਾ ਮੱਠ ਜੀ, ਤੁਹਾਡੀ ਸਦਾ ਹੀ ਜੈ। ਮੈਂ ਤੁਹਾਡਾ ਵਿਜੇ ਸ਼ਰਮਾ। 7 ਜੁਲਾਈ 2025, ਦਿਨ ਸੋਮਵਾਰ, ਤੁਹਾਨੂੰ ਬਾਬਾ ਜੀ ਦੀ ਸਮਾਧੀ ਸਥਲ ਦੇ ਦਰਸ਼ਨ ਕਰਵਾ ਰਹੇ ਹਾਂ। ਬਾਬਾ ਜੀ ਦੀ ਸਮਾਧੀ ਦੇ ਨਾਲ ਪਵਨ ਪੁੱਤਰ ਵੀਰ ਹਨੂਮਾਨ ਜੀ ਦਾ ਸਰੂਪ ਲੱਗਿਆ ਹੋਇਆ ਹੈ। ਸੰਗਤਾਂ ਹਰ ਰੋਜ਼ ਆ ਕੇ ਬਾਬਾ ਜੀ ਦੇ ਦਰਬਾਰ ਤੇ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਨੇ। ਜੋ ਵੀ ਇਸ ਸਥਾਨ ਤੇ ਆਉਂਦਾ ਹੈ, ਝੋਲੀਆਂ ਭਰ ਕੇ ਲੈ ਕੇ ਜਾਂਦਾ ਹੈ। ਬਾਬਾ ਜੀ ਦੇ ਸਥਾਨ ਤੇ ਅਖੰਡ ਜੋਤ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ, ਤਾਂ ਤੁਸੀਂ ਵੀ ਆਓ ਬਾਬਾ ਜੀ ਦੇ ਸਥਾਨ ਤੇ। ਹਰ ਮੁਰਾਦ ਇਸ ਸਥਾਨ ਤੋਂ ਪੂਰੀ ਹੋਵੇਗੀ, ਪਰ ਮਨ ਸਾਫ਼ ਚਾਹੀਦਾ ਹੈ। ਬਹੁਤ ਦੂਰ ਦੁਰਾਡੇ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਇਸ ਸਥਾਨ ਤੇ ਆ ਕੇ ਨਤਮਸਤਕ ਹੁੰਦੇ ਨੇ ਅਤੇ ਮੂੰਹੋਂ ਮੰਗੀਆਂ ਮੁਰਾਦਾਂ ਇਸ ਸਥਾਨ ਤੇ ਪਾਉਂਦੇ ਨੇ। ਤਾਂ ਵੀਡੀਓ ਸ਼ੇਅਰ ਅਤੇ ਲਾਈਕ ਕਰੋ। ਜੈ ਬਾਬਾ ਮੱਠ।